ਧੰਵਾਹੇ ਗੁਰੂ ਸਾਹਿਬ ਜੀਓ ਚੌਪਈ ਸਾਹਿਬ ਇਕ ਓੰਕਾਰ ਸਤਿਗੁਰ ਪ੍ਰਸਾਦ ਕਬੀਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੈ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹਾਥ ਦੇ ਮਹਬ ਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾ ਨਿਜ ਕਰਦੇ ਕਰਿਆ ਸਾਬੈ ਰਣ ਕੋ ਆਜ ਸੰਗਰੇ ਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਧਿਆਉ ਜੋ ਵਰ ਚਾਹਾਂ ਸੋ ਤੁਮ ਤੇ ਪਾਉ sevak sikh hamare tare eh chun chun shatr hamare mare eh aap hath de mujhe ubare maran kal ka traas nivare ho jo sada hamare pacha saraya soj ju kare ho racha raakh le ho muh rakhan hare sahib sant sahaaye pyaar ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਹ ਪੁਰੀ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪ ਧਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਠਿਓ ਜਮਨ ਕਾਲ ਸਭ ਲੋਕ ਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ ਆਦ ਅੰਤ ਇਕੈ ਅਵਤਾਰ ਸੋਈ ਗੁਰੂ ਸਮਝਿਓ ਹਮਾਰਾ ਨਮਸ਼ਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵਕਨ ਨੂੰ ਸਭ ਗੁਣ ਸੁਖ ਦਿਓ ਸ਼ਤਰਣ ਕੋ ਪਨਮ ਬਦਕਿਓ ਘਟ ਘਟ ਕੇ ਅੰਤਰ ਕੀ ਜਨਤ ਭਲੇ ਬੁਰੇ ਕੀ ਪੀਰ ਪਛਾਲਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ संतन दुख पाए ते दुखी सुख पाए साधन के सुखी एक एक की पीर पहचाने ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਨੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਨਰਲੰਭੂ ਆਦ ਅਨੀਲ ਅਨਾਦ ਅasamb ਤਾਕਾ ਮੂਡ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਚੀ ਨਤ ਨਹ ਭੇਵ ਆਪ ਆਪੁਨੇ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੋ ਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡਜ ਜੇਰਜ ਸਿਤਜ ਕੀਨੇ ਉਤਪਜ ਖਾਰ ਬਹੋਰ ਰਚ ਦੇਨੀ ਕਹਉ ਫੂਲ ਰਾਜਾ ਹੈ ਬੈਠਾ ਕਰੋ ਸਿਮੰਤ ਭੈਉ ਸ਼ੰਕਰ ਅਕੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰਭავ ਆਦਿ ਯੁਗਾਦ ਸਰੂਪ ਸਵੰਭਵ ਆਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਆਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹਵ ਮਰੇ ਵੁਰਖ ਜਵਨ ਪਗ ਪ੍ਰੇਤਿ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਾਇ ਹੈ ਤਾਂ ਕੇ ਕਾਲ ਨਿਕਟ ਨਹਿ ਐ ਹੈ ਰੱਛਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸ਼ਟ ਟਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹਿਨੇ ਹਰੇ ਹੋ ਤਾਂ ਕੇ ਤਾਪ ਤਮ ਕਮਹਿ ਹਰੇ ਹੋ ਰੇਦ ਸੇਦ ਘਰ ਮੋਹ ਸਭ ਹੋਈ ਦੁਸ਼ਟ ਸ਼ਾਸ਼ਵ ਸਕੈ ਨ ਕੋਈ ਇੱਕ ਬਾਰ ਜਦ ਤਮੈ ਸੰਭਾਰਾ ਕਾਲphas ਤੇ ਤਾਹਿ ਉਬਾਰ ਜਿਨ ਨਰ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤੇ ਹਾਰੀ ਆਪ ਹੱਥ ਦੈ ਲੈ ਹੋ ਉਬਾਰੀ ਸਰਬ ਠੋਰ ਮੋਹ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿ ਜੋ ਬਾਚ ਬੇਰਤੀ ਚਉ ਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈਤਮ ਘਾਵ ਹੋਇ ਆਪ ਹਾਥ ਦੇ ਮੋਹਿ ਬਚਾਵੋ સુખી બસૈ મોરો પરિવારા સેવક સખ સબહે કરતારા મોર છાને જ કરદે કરિયે સબ બૈરણ કો આજ સંગરે હે પૂરણુ હય હમારી આસા તોર ભજન કે રહે પિયા સત મહે ષાડ કોઈ અવર ના ત્યાં જોબર ચાહું સો તુમતે પાઉં સેવક સખ હમારે તારી એહે ਚੋਨ ਚੋਨਾ ਸਤਰਾ ਹਮਾਰੇ ਮਾਰੇ ਮਾਰੇ ਐ ਆਪ ਹਾਥ ਦੇ ਮੁਝੇ ਉਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੂ ਜੋ ਸਰਾ ਹਮਾਰੇ ਪਛਾ ਸਰਿਆ ਸੁਝੂ ਕਰੇ ਹੋ ਰਛਾ ਰੱਖ ਲਿਓ ਬੁਹਿ ਰਖ ਰਹਾਰੇ ਸਾਹਿਬ ਸੰ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੀ ਚਤਰਦਸ ਕੰਤਾ ਕਾਲ ਪਾਇ ਬ੍ਰਹਮਾ ਬਪ ਧਰਾ ਕਾਲ ਪਾਇ ਸ਼ਿਵ ਜੂ ਅਵਤਾਰਾ ਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਦ ਰਾਜ ਬ੍ਰਹਮਾ ਜੋ ਥੀਓ ਜਮਨ ਕਾਲ ਸਭ ਉਕਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇ ਤੋ ਜਸ਼ਨੇ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਛਤਰਣ ਕੋ ਪਲਮੋਂ ਬਦਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਫੀ ਏਕ ਏਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਂਦਾ ਜਬ ਉਦਕਰਫ ਕਰਾ ਕਰ ਤਾਰਾ ਪ੍ਰਜਾ ਧਰਤਾ ਤਬ ਦੇਹ ਅਪਰ ਜਬ ਆਕਰਖ ਕਰਤ ਹੋ ਕਬਹੋ ਤੁਮ ਮੈਂ ਮਿਲਤ ਦੇਹ ਧਰ ਸਭ ਨੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪੋਨੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਮੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਅੰਦਰ ਲੰਭ ਆਦ ਅਨਿਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾਚੀ ਨਤਰਹ ਭੇਵ ਆਪ ਆਪੋ ਨੇ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੋ ਹੈ 체ਤੀ ਤੁਮਰਾ ਲਖਨ ਜਾਏ ਫਸਾਰਾ ਕਹੇ ਵਿਦ ਸਦਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਾਮ ਕੇ ਭੂਪਾਇੰਡ ਜੈ ਰਜ ਸਤੈ ਕੈ ਨੀ ਉਤਪਜ ਖਾਨ ਬਹੁਰ ਰਚ ਦੇਨੀ ਕਹ ਫੂਲ ਰਾਜਾ ਹੋਏ ਬੈਠਾ ਕਹ ਸਿਮਟ ਭਇਓ ਸ਼ੰਕਰਾ ਕੈ ਠਾ ਸਗਰੀ ਸ੍ਰੇਸ਼ਟ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੇਂਭਵ ਅਬਰਛਾ ਮੇਰੇ ਤੁਮ ਕਰੋ ਸਿਖ ਉਬਾਰ ਅਸਿਕ ਸੰਗ੍ਰੋਧੁ ਸਿਸ਼ਟ ਜਤੇ ਉਠਵਤਵਦ ਪਾਤਾ ਸਗਲ ਮਲੇਸ਼ ਕਰੋ ਰਣ ਘਾਤਾ ਜੇ ਆ ਸੁਝ ਜ ਤਬ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹ ਮਰੇ ਪੁਰਖ ਜਮਰ ਪਗ ਪ੍ਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨਹਿ ਐ ਰਛਾ ਹੋਏ ਤਹ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਤਨ ਜਾਹਿ ਦੇ ਹਰੇ ਹੋ ਤਾਂ ਕੇ ਤਾਪ ਤਨ ਕਮਹਿ ਹਰੇ ਹੋ ਰਿਦਿ ਸਿਧ ਘਰਮੋ ਸਭ ਹੋਏ ਦੁਸ਼ਟ ਸ਼ਾਸ਼ਵ ਸਕੇ ਨ ਕੋਈ ਇਕ ਬਾਰ ਜਨ ਤੁਮੈ ਸੰਭਾਰਾ ਕਾਲ ਵਾਸਤੇ ਤਾਹੀ ਉਬਾਰਾ ਜਗੰਦਰ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਰਹਿ ਲੇਹੋ ਵਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈ ਤੁਮ ਘਾਵੋ ਆਪ ਹੱਥ ਦੇ ਮਹੱਬ ਚਾਵੋ ਸੁਫੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਅਛਾਨਜ ਕਰਦੇ ਕਰਿਆ ਸਾਬੈ ਰਣ ਕੋ ਆਜ ਸੰਗਰੇਇ ਪੂਰਨ ਹੋਏ ਹਮਾਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਅਵਰਣਾ ਧਿਆਉ ਜੋ ਵਰ ਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਅਹੈ ਚੁਣ ਚੁਣ ਸਤਰ ਹਮਾਰੇ ਮਾਰੇ ਅਹੈ ਆਪ ਹੱਥ ਦੇ ਮੁਝੇ ਉਬਰਿਐ ਮਰਨ ਕਾਲ ਕਾ ਤ੍ਰਾਸ ਨਿਵਰਿਐ ਹਉ ਜੋ ਸਦਾ ਹਮਾਰੇ ਪਛਾ ਸਰਿਆ ਤੁਝ ਜੂ ਕਰਿਓ ਰਛਾ ਰਾਖ ਲੈ ਹੋ ਮਿਹ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮ ਬਪ ਧਰਾ ਕਾਲ ਪਾਏ ਸ਼ਿਵ ਜੋ ਅਵਤਾਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ आद अंत एक अवतार सुई गुरु समझो हो हमारा नमस्कार ते सही को हमारी सकल प्रजा जन आप सवारी सेवकन को सब गुण सुख दियो शत्रन को पल बद कियो ਘਟ ਘਟ ਕੇ ਅੰਤਰ ਕੀ ਜਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਫੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਅਕਰਖ ਕਰਤ ਹੋ ਕਬਹੁ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜਿਤੇ ਬਦਨ ਸ੍ਰਿਸ਼ਟ ਸਭ ਧਾਰੈ आपो, आपो उचारे तुम सब ही ते रहत निरालम जानत बेद भेद अर आलम निरंकार निर्बकारो निर्लंब आद अनिल अनाद असम्ब ताका मूढ उचारत भेदा न पावत बेदा ताको कर पाहन अनुमानत महामूड़ कषभेदन जानत महादेव को कहत सदा शिव निरंकार काचिनत नह पेव आप आपुनी बुध है जिति वर्णत भिन्न-भिन्न तो है तेती तुम्हारा लखा न जाय पसारा ਕਿਹ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭਇਓ ਰਾਵ ਕਹੀ ਭੂਪਾ ਅੰਡ ਜੇਰ ਜ ਸਿਤ ਜ ਕੀਨੀ ਉਤ ਭਜ ਖਾਨ ਬਹੁਰ ਰਚ ਦੀਨੀ ਕਹੂ ਫੂਲ ਰਾਜਾ ਹੋਇ ਬੈਠਾ ਕਹੂ ਸਿਮਟ ਭਇਓ ਸ਼ੰਕਰ ਅਕੈਠਾ ਸਗਰੀ ਸ੍ਰੇਸ਼ਟ ਦਿਖਾਏ ਅਚੰਭਾਵ ਆਦ ਜੁਗਾਦ ਸਰੂਪ ਸੁਯੰਭਵ ਆਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰੁਣ ਘਾਤਾ ਜੇ ਆਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਹਵ ਮਰੇ ੁਰਖ ਜਵਨ ਪਗ ਪ੍ਰੇਤ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਾਇ ਹੈ ਤਾਂ ਕੇ ਕਾਲ ਨਿਕਟ ਨਹਿ ਐਹ ਰੱਛਾ ਹੋਵੇ ਤਹੇ ਸਭ ਕਾਲਾ ਦੁਸ਼ਟ ਅਰੇਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਮ ਜਾਹੇ ਨੇ ਹਰੇ ਹੋ ਤਾਕੇ ਤਾਪ ਤਮ ਕਮਹਿ ਹਰੇ ਹੋ ਰਦ ਸੇਧ ਘਰਮੋ ਸਭ ਹੋਈ ਦੁਸ਼ਟ ਸ਼ਾਸਵ ਸਕੈ ਨ ਕੋਈ ਇੱਕ ਬਾਰ ਜੇ ਤਮ ਸਭਾਰਾ ਕਾਲ ਭਾਸਤੇ ਤਾਹੇ ਉਬਾਰ ਜੇਨ ਨਰ ਨਾਮ ਤੇ ਹਾਰੂ ਕਹਾ arad dusht dukhte raha khadg keet mai sharan tihari aap hath de leho ubari sarb thormo ho sahayi dusht dukhte leho bachayi ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿ ਉਬਾਚ ਬੀਰਤੀ ਚਉਪਈ ਹਮਰੀ ਕਰੋ ਹਾਥ ਦੈ ਰਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਬੈ ਤੁਮ ਘਾਵਹੁ ਆਪ ਹਾਥ ਦੈ ਮਹ ਬਿਚਾਵਹੁ ਸੁਖੀ ਵਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੋ ਰੱਛਾ ਨਿਜ ਕਰਦੇ ਕਰਿਆ ਸਾਬੈ ਰਣ ਕੋ ਆਜ ਸੰਗਰੇਆ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਗਰ ਨਾ ਧਾਉ ਜੋ ਬਰਚਾ ਸੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੇ ਇਹ ਚੁਲ ਚੁਲ ਸਤਰਾ ਹਮਾਰੇ ਮਾਰੇ ਐ ਆਪ ਹੱਥ ਦੇ ਮੁਝੈ ਉਬਰਿਆ ਕਾਲ ਕਾ ਤਰਾ ਸਨੇ ਮਰੀਐ ਹੋਜੋ ਸਦਾ ਹਮਾਰੇ ਕਛਾ ਸਰਿਆ ਤੁਜ ਜੂ ਕਰਿਓ ਰਖਾ ਰੱਖ ਲਿਓ ਮਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਰ ਕੇ ਹੰਤਾ ਤੁਮਹੋ ਪੂਰੀ ਚਤੁਰ ਦਸ ਕੰਤਾ ਕਾਲ ਪਏ ਬ੍ਰਹਮਾ ਬਪ ਧਰਾ ਕਾਲ ਪਏ ਸ਼ਿਵ ਜੋ ਅਵਤਾਰ ਆ ਕਾਲ ਪਏ ਕਰਿ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਿਗਰ ਕਾਲ ਜੋਗੀ ਸ਼ਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਾ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਿਸਨੇ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸકલ ਪ੍ਰਜਾ ਜਨ ਆਪ ਸਭਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਛਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਥੂਲਾ ਸਾਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਫੀ ਏਕ ਏਕ ਕੀ ਪੀਰ ਪਛਾਣੇ ਘਟ ਘਟ ਕੇ ਪਟ ਪਟ ਕੀ ਜਾਣੇ ਜਬ ਉਦਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਾਰਾ ਜਬ ਆਕਰਖ ਕਰਤੋ ਕਬਹੂ ਤੁਮ ਮੈਂ ਮਨਤ ਦੇਹ ਧਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪੁ ਨੀ ਬੂਝ ਉਚਾਰੈ ਤੁਮ ਸਭੇ ਤੇ ਰਹਤ ਨਿਰਾਲਮ ਜਾਣਤ ਬੀਰ ਭੇਦ ਅਰ ਆਲਮ ਨਿਰੰਕਾਰੋ ਨਿਰਭਕਾਰੋ ਅਨਰਲਾੰਭੋ ਆਦ ਅਨੇਲ ਅਨਾਦ ਅਸੰਭਵਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਉਤ ਵੇਦਾ ਤਾਕੋ ਕਰਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ महादेव को कहत सरा शिव निरंकार काची नतन्ह भिव आप आपुनी बुद्ध है जेती ब्रणत पिन पिन तो है चेती तुम्हारा लखा रजए पसारा कह बिद सजा प्रथम संसार एकै रूप अनूप सरूपा रंग भयो राव कहि फूफा ਅੰਡਜ ਜੇਰਜ ਸੇਤਜ ਕੀ ਨਿਯੋਤ ਭੁਜ ਖਾਨ ਬਹੁਰ ਰਚ ਦੀਨੀ ਕਹੂ ਫੂਲ ਰਾਜਾ ਹਵੇ ਬੈਠਾ ਕਹੂ ਸਿਮਟ ਭਇਓ ਸ਼ੰਕਰ ਅਕੈਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਵ ਆਦ ਜੁਗਾਦ ਸਰੂਪ ਸਯੰ ਭਵ ਅਬ ਰਚਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਉਦਪਾਤਾ ਸਕਲ ਮਲੇਸ਼ ਕਰੋ ਰਣ ਘਾਤਾ ਜਿਆ ਸੁਜ ਤਵ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਖ ਤਾ ਹਵੇ ਮਰੇ ਪੁਰਖ ਜਮਨ ਪਗ ਪ੍ਰੇਤ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲਪੂ ਇਕ ਬਾਰ ਧਿਆਇ ਹੈ ਤਾਂ ਕੇ ਕਾਲ ਨਿਕਟ ਨਹਿ ਐਹ ਰਛਾ ਹੋਇ ਤਹ ਸਭ ਕਾਲਾ ਦ੍ਰਿਸ਼ਟ ਅਰੈਸ਼ਟ ਤਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਦੇ ਹਰੇ ਹੋ ਤਾਂ ਕੇ ਤਾਪ ਤਨ ਕਮਹਿ ਹਰੇ ਹੋ ਰਿਦ ਸੇਦ ਘਰ ਮੋਂ ਸਭ ਹੋਈ ਦੁਸ਼ਟ ਸਾਸ਼ਵ ਸਕੇ ਨ ਕੋਈ ਇੱਕ ਬਾਰ ਜਿਨ ਤਮੈ ਸੰਭਾਰਾ ਕਾਲ ਵਾਸਤੇ ਤਾਹੇ ਉਬਾਰ ਜਿਨ ਨਰਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇ ਤਮੈ ਸ਼ਰਨ ਤਿਹਾਰੀ ਆਪ ਹਾਥ ਜੈ ਲੇਹੋ ਉਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਇਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਬੇਰਤੀ ਚਉਪਈ ਹਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਬ ਚਰਣਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੈਤ ਮੁਕਾਬ ਹੋਇ ਆਪ ਹੱਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰਛਾਨ ਜਿ ਕਰਦੇ ਕਰਿਆ ਸਭ ਬੈਰਨ ਕੋ ਅਜ ਸੰਘਰੇ ਐ ਪੂਰਨ ਹੋਏ ਹਮਾਰੇ ਆਸਾ ਤੌਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰਨਾ ਧਿਆਉ ਜੋ ਵਰ ਚਾਹਉ ਸੋ ਤੁਮ ਤੇ ਪਾਉਂ ਸੇਵਕ ਸਿੱਖ ਹਮਾਰੇ ਤਾਰੀ ਐ ਚੋਨ ਚੋਨਾ ਸਤਰ ਹਮਾਰੇ ਮਾਰੇ ਮਾਰੇ ਇਹ ਆਪ ਹਾਥ ਦੇ ਮੁਝੇ ਉਬਰੇ ਮਰਨ ਕਾਲ ਕਾ ਤਰਾਸ ਨਿਵਰੇ ਹੁ ਜੋ ਸਰਾ ਹਮਾਰੇ ਪਛਾ ਸਰਿਆ ਸੁਝੂ ਕਰੇ ਹੋ ਰਛਾ ਰੱਖ ਲਿਓ ਬੁਹਿ ਰਖਣ ਹਾਰੇ ਸਾਹਿਬ ਸੰ ਸਹਾਇ ਪਿਆਰੇ ਦਿਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੀ ਚਤੁਰਦਸ ਕੰਤਾ ਕਾਲ ਪਏ ਬ੍ਰਹਮ ਬਪਤਰਾ ਕਾਲ ਪਏ ਸ਼ਿਵ ਜੂ ਅਵਤਾਰਾ ਕਾਲ ਪਏ ਕਰਿ ਮਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸ਼ਾ ਜਮਨ ਕਾਲ ਜੋਗੀ ਸ਼ਿਵ ਕੀ ਉਹ ਬੇਦ ਰਾਜ ਬ੍ਰਹਮਾ ਜੋ ਥੀਓ ਜਮਨ ਕਾਲ ਸਭ ਉਕਸਵਾਰਾ ਨਮਸ਼ਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇ ਤ ਜਸ਼ਨੇ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦੀਓ ਛਤਰਣ ਕੋ ਪਲਮੋ ਬਦਕੀਓ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਅਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਰੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਂਦਾ ਜਬ ਉਦਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਬ ਦੇਹ ਅਪਰ ਜਦ ਆਕਰਖ ਕਰਤ ਹੋ ਕਬਹੋ ਤੁਮ ਮੈਂ ਮਿਲਤ ਦੇਹ ਧਰ ਸਭ ਨੂੰ ਜੇਤੇ ਬਦਨ ਸ੍ਰਿਸ਼ਟ ਸਭ ਧਾਰੈ ਆਪ ਆਪੁਨੇ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਣਤ ਮੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਾਰ ਅਨਰ ਲੰਭ ਆਦ ਅਨੀਲ ਅਨਾਦ ਅਸੰਭਵਤਾ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ੇਵ ਨਿਰੰਕਾਰ ਕਾ ਚੀਨ ਤਰਹਿ ਭੇਵ ਆਪ ਆਪੋ ਨਹੀਂ ਬੁਧ ਹੈ ਜੇਤੀ ਬਰਨਤ ਭਿੰਨ ਭਿੰਨ ਤੋ ਹੈ ਤੇਤੀ ਤੁਮਰਾ ਲਖਨ ਜਾਏ ਫਸਾਰਾ ਕਹੇ ਵੇਦ ਸਜਾ ਪ੍ਰਥਮ ਸੰਸਾਰ ਇਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਮ ਭਿਉ ਭਾਇ ਅੰਡਜ ਜੈ ਰਜ ਸਤੈ ਕੈਨੀ ਉਤਪਤ ਖਾਨ ਬਹੁਰ ਰਜ ਦੇਨੀ ਕਹੋ ਫੂਲ ਰਾਜਾ ਹੋਇ ਬੈਠਾ ਕਹੋ ਸਿਮਟ ਭਇਓ ਸ਼ੰਕਰਾ ਕੈਠਾ ਸਗਰੀ ਸ੍ਰੇਸ਼ਟ ਦਿਖਾਇ ਚੰਭਵ ਆਦ ਜੁਗਾਦ ਸਰੂਪ ਸੇ ਅੰਭਵ ਅਬਰਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਕ ਸੰਗ੍ਰੋਧਿ ਸਿਸ਼ਟ ਜਤੇ ਉਠਵਤਵਦ ਪਾਤਾ ਸਗਲ ਮਲੇਸ਼ ਕਰੋ ਰਣ ਘਾਤਾ जेह असुज्य तव शरणे परे तिनके दुष्ट दुख त हवे मरे पुरुष जमन पग प्रीति हारे तिनके तुम संकट सब तारे जो कल को एक बार ते आए है ताके काल निकट न ए है रक्षा होए तहे सब काला दुष्ट अरेस्ट तरेत तत्काल कृपा दृष्ट तन जाहि दे हरि हो ताके ताव तनक मह हरि हो रिद्ध सिद्ध धर्मो सब होए दृष्ट शाश्वत कह न कोई ਇਕ ਬਾਰ ਜਦ ਤੁਮੈਂ ਸੁਭਾਰਾ ਕਾਲ ਫਾਸਤੇ ਤਾਹੇ ਉਪਾਰਾ ਜਦ ਅੰਦਰ ਨਾਮ ਤੇ ਹਾਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਲੈ ਲਿਹੋ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ